ਇਹ ਜਿਹੜਾ ਤੁਸੀਂ ਮੈਡਲ ਲੈ ਕੇ ਆਏ ਹੋ, ਇਹਦੇ ਬਾਰੇ ਜਾਣਕਾਰੀ ਦਿਓ ਪੂਰੀ।
ਇਹ ਮੈਡਲ ਜੀ ਜਿਹੜਾ ਆ ਵੀ ਐਂ ਲਾ ਲਓ ਵੀ ਖੂਨ ਪਸੀਨਾ ਇੱਕ ਕਰਕੇ ਕਮਾਇਆ ਗਿਆ ਜੀ, ਤੇ ਇਹਨੂੰ ਕਮਾਉਣ 'ਚ ਕਹਿੰਦੇ ਨਹੀਂ ਮੈਡਲ ਪੇਡਾਂ ਨੂੰ ਨਹੀਂ ਲੱਗਦੇ, ਹਾਸਲ ਕਰਨੇ ਪੈਂਦੇ ਆ ਜੀ। ਇਹ ਅੱਜ ਹਾਸਲ ਕਰਕੇ ਵੀ ਦਿਲ ਨੂੰ ਬਹੁਤ ਸਕੂਨ ਮਿਲਿਆ ਜੀ। ਤੇ ਇਸ ਨੂੰ ਹਾਸਲ ਕਰਨ ਵਿੱਚ ਜੀ ਮੇਰੇ ਸਮਾਜ ਦਾ, ਮੈਂ ਵਾਲਮੀਕ ਸਮਾਜ ਤੋਂ ਬਿਲੋਂਗ ਕਰਦਾ ਹਾਂ ਤੇ ਮੈਨੂੰ ਮੇਰੇ ਸਮਾਜ ਨੇ ਬਹੁਤ ਸਪੋਰਟ ਕੀਤੀ ਹੈ ਜੀ। ਤੇ ਬਾਕੀ ਮੇਰੇ ਜੱਜ ਸਾਹਿਬ ਨੇ ਜੀ ਤੇ ਮੇਰੀ ਵਾਈਫ ਨੇ, ਇਹਨਾਂ ਦੀ ਸਭ ਦੀ ਸਪੋਰਟ ਨਾਲ ਆ ਮੈਡਲ ਮਿਲਿਆ ਜੀ। ਇਹ ਜਿਹੜੀ ਗੇਮ ਹੈ ਜੀ, ਮੈਂ ਉੱਨੀ ਸੌ ਛਿਆਨਵੇਂ ਸ਼ੁਰੂ ਕੀਤੀ ਸੀ, ਜਦੋਂ ਮੈਂ ਟੈਂਥ ਕਲਾਸ ਵਿੱਚ ਪੜ੍ਹਦਾ ਹੁੰਦਾ ਸੀ ਜੀ। ਤੇ ਉੱਨੀ ਸੌ ਸਤਾਨਵੇਂ 'ਚ ਮੈਂ ਕੁੱਕੂ ਉਸਤਾਦ ਜੀ ਨੂੰ ਪਟਿਆਲੇ ਮਿਲਿਆ ਜੀ, ਜ- ਕਿਉਂਕਿ ਮੈਨੂੰ ਜਿਹੜੀ ਮੇਰੀ ਗੇਮ 'ਚ ਇੰਪਰੂਵਮੈਂਟ ਘੱਟ ਮਿਲ ਰਹੀ ਸੀ, ਤਾਂ ਕਿਸੇ ਨੇ ਕਿਹਾ ਵੀ ਕੋਈ ਉਸਤਾਦ ਗੁਰੂ ਧਾਰੋ ਜੀ ਆਪਣਾ। ਤੇ ਫਿਰ ਮੈਂ ਕੁੱਕੂ ਉਸਤਾਦ ਜੀ ਕੋਲ ਗਿਆ ਜੀ ਪਟਿਆਲੇ, ਤੇ ਫਿਰ ਮੈਂ ਉਹਨਾਂ ਨਾਲ ਗੇਮ ਸ਼ੁਰੂ ਕੀਤੀ ਹੈ ਜੀ। ਤੇ ਉਹ ਗੇਮ ਦੋ ਚਾਰ ਮਹੀਨੇ, ਛੇ ਮਹੀਨੇ ਚੱਲੀ ਉੱਥੇ ਜੀ, ਕਿਉਂਕਿ ਪਟਿਆਲੇ ਆਉਣ ਜਾਣ 'ਚ ਜਿਹੜਾ ਸਾਡਾ ਆ ਉਹ ਖਰਚਾ ਜਿਹੜਾ ਪੈਂਦਾ ਸੀ, ਉਹ ਮੈਂ ਅਫੋਰਡ ਨਹੀਂ ਕਰ ਪਾ ਰਿਹਾ ਸੀ। ਸਿਰਫ ਪੰਜ ਰੁਪਏ ਜੋ ਕਿਰਾਇਆ ਸੀਗਾ, ਪਰ ਮੈਨੂੰ ਉਸ ਟਾਈਮ ਉਹ ਪੰਜ ਰੁਪਏ ਵੀ ਮੈਨੂੰ ਦੁਖਦੇ ਸੀਗੇ ਕਿ ਆ ਮੈਂ ਕਿੱਥੋਂ ਲਿਆਵਾਂ ਹਰ ਰੋਜ਼, ਪੰਜ ਜਾਣ ਦੇ ਤੇ ਪੰਜ ਆਉਣ ਦੇ। ਤੋਂ ਫਿਰ ਦੋ ਚਾਰ ਮਹੀਨੇ ਜਿਹੜੀ ਮੈਂ ਉਸਤਾਦ ਜੀ ਨਾਲ ਲਾ ਸੀਗਾ ਜੀ ਗੇਮ, ਤੇ ਉਸ ਤੋਂ ਬਾਅਦ ਫਿਰ ਜਿਹੜੀ ਮੈਂ ਉਹ ਗੇਮ ਛੱਡਤੀ ਉੱਥੋਂ, ਤੇ ਫਿਰ ਮੈਂ ਰਾਜਪੁਰੇ ਗੇਮ ਕਰਦਾ ਰਿਹਾ, ਜੋ ਮੈਨੇ ਦੋ ਹਜ਼ਾਰ ਦੇ ਵਿੱਚ ਤਕਰੀਬਨ ਉਹ ਗੇਮ ਬੰਦ ਕਰਤੀ, ਕਿਉਂਕਿ ਕੁਛ ਨਹੀਂ ਅੱਗੇ ਦਿਖ ਰਿਹਾ ਸੀਗਾ ਵੀ ਕੀ ਕੀਤਾ ਜਾਏ। ਤੇ ਉਸ ਤੋਂ ਬਾਅਦ ਜਦੋਂ ਉਸਤਾਦ ਜੀ ਦੀ ਸਾਡੇ ਨਾਲ ਹੀ ਇੱਥੇ ਰਾਜਪੁਰੇ 'ਚ ਡਿਊਟੀ ਲੱਗ ਗਈ ਜੀ, ਤੇ ਉਹ ਸਾ- ਰਾਜਪੁਰੇ ਹੀ ਆ ਗਏ, ਫਿਰ ਮੈਨੂੰ ਦਿਲ ਨੂੰ ਸਕੂਨ ਮਿਲਿਆ ਜੀ ਕਿ ਵੀ ਹਾਂ ਵੀ ਹੁਣ ਅਸੀਂ ਦੁਬਾਰੇ ਗੇਮ ਕਰ ਸਕਦੇ ਹਾਂ ਜੀ। ਤੇ ਫਿਰ ਅਸੀਂ ਇਹ ਗੇਮ ਜਿਹੜੀ ਆ ਦੋ ਹਜ਼ਾਰ ਅਠਾਰਾਂ 'ਚ ਸ਼ੁਰੂ ਕੀਤੀ ਜੀ, ਤੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਆ ਬਾਈ ਦੋ ਹਜ਼ਾਰ ਬਾਈ ਤੱਕ ਸਾਡਾ ਸਫ਼ਰ ਬਹੁਤ ਅੱਛਾ ਰਿਹਾ ਜੀ, ਕਿਉਂਕਿ ਦੋ ਹਜ਼ਾਰ ਅਠਾਰਾਂ 'ਚ ਉਹਨਾਂ ਨੇ ਮਿਲਦੇ ਸਾਰ ਹੀ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਗੇਮ ਕਿਵੇਂ ਚੱਲ ਰਹੀ ਹੈ? ਮੈਂ ਕਿਹਾ ਉਸਤਾਦ ਜੀ, ਮੇਰੀ ਗੇਮ ਤਾਂ ਬੰਦ ਹੈ ਜੀ, ਮੈਂ ਨਹੀਂ ਖੇਡ ਰਿਹਾ ਹਜੇ, ਨਾ ਮੈਂ ਗੇਮ ਐਕਸਰਸਾਈਜ਼ ਕਰ ਰਿਹਾ ਜੀ ਹਜੇ। ਤਾਂ ਉਹਨਾਂ ਨੇ ਦੋ ਹਜ਼ਾਰ ਅਠਾਰਾਂ 'ਚ ਹੀ ਮੈਨੂੰ ਜਿੰਮ ਲਾ ਕੇ ਇੱਕ ਮਹੀਨੇ ਬਾਅਦ ਹੀ ਮੈਨੂੰ ਕਹਿੰਦੇ, ਚੱਲ ਕਾਕਾ, ਮਿਸਟਰ ਪੰਜਾਬ ਦਾ ਕੰਪੀਟੀਸ਼ਨ ਆ। ਤੇ ਜਦੋਂ ਮੈਂ ਮਿਸਟਰ ਪੰਜਾਬ ਦਾ ਕੰਪੀਟੀਸ਼ਨ ਖੇਡਣ ਗਿਆ ਜੀ, ਉੱਥੇ ਮੇਰੀ ਤਕਰੀਬਨ ਚੌਥੀ ਪਲੇਸ ਪਈ ਜੀ। ਤੇ ਉਹ ਚੌਥੀ ਪਲੇਸ 'ਚ ਜਦੋਂ ਮੈਨੂੰ ਮਿਲੀ, ਮੈਂ ਕਿਹਾ, ਮੈਂ ਬੜਾ ਖੁਸ਼ ਹੋਇਆ ਕਿ ਮੈਂ ਪੰਜਾਬ 'ਚ ਚੌਥੇ ਨੰਬਰ 'ਚ ਆ ਗਿਆ, ਵੀ ਬਹੁਤ ਵੱਡੀ ਗੱਲ ਆ। ਉਸਤਾਦ ਜੀ ਕਹ ਰਹੇ, ਤੂੰ ਕੋਈ ਨਹੀਂ, ਤੇਰੀ ਪਲੇਸ ਲੱਗਦੀ ਰਹਿਣੀ, ਤੂੰ ਤਿਆਰੀ ਕਰ। ਤੇ ਉਸ ਤੋਂ ਬਾਅਦ ਜੀ ਫਿਰ ਮੈਂ ਜਿਹੜਾ ਦੋ ਹਜ਼ਾਰ ਉੱਨੀ ਦੇ ਵਿੱਚ ਆਪ ਮਿਸਟਰ ਪੰਜਾਬ ਦਾ ਕੰਪੀਟੀਸ਼ਨ ਕਰਵਾ ਕਰਵਾਇਆ ਜੀ, ਤੇ ਉਹ ਬਹੁਤ ਵਧੀਆ ਕੰਪੀਟੀਸ਼ਨ ਰਿਹਾ ਜੀ ਮਿਸਟਰ ਪੰਜਾਬ ਦਾ ਜੀ। ਤੇ ਉਹ ਤੋਂ ਬਾਅਦ ਜੀ ਫਿਰ ਜਦੋਂ ਮੈਂ ਦੋ ਹਜ਼ਾਰ ਵੀਹ 'ਚ ਫਿਰ ਮੈਂ ਦੋ ਦੋ ਹਜ਼ਾਰ ਵੀਹ 'ਚ ਨਾਰਥ ਇੰਡੀਆ ਖੇਡਿਆ ਜੀ, ਤੇ ਨਾਰਥ ਇੰਡੀਆ 'ਚ ਫਿਰ ਮੇਰੀ ਚੌਥੀ ਪਲੇਸ ਪਈ ਜੀ। ਇਹ ਇਹ ਬੱਦੀ ਦੇ ਵਿੱਚ ਹੋਇਆ ਸੀਗਾ ਜੀ। ਤੇ ਉਸ ਤੋਂ ਬਾਅਦ ਫਿਰ ਗੇਮ ਕਰਦੇ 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 ਅੱਜ ਅਸੀਂ ਥਾਈਲੈਂਡ ਤੱਕ ਪਹੁੰਚ ਗਏ ਜੀ, ਤੇ ਹੁਣ ਉੱਥੇ ਜਿਹੜੀ ਮੇਰੀ ਪਲੇਸ ਆ ਉਹ ਦੂਜੇ ਨੰਬਰ 'ਤੇ ਪਈ ਆ, ਸਿਲਵਰ ਮੈਡਲ ਜੀ।
ਅਤੇ ਹੁਣ ਮੇਰੀ ਕੋਸ਼ਿਸ਼ ਇਹ ਹੈ ਜੀ, ਹੁਣ ਅੱਗੇ ਸਾਡਾ ਜਿਹੜਾ ਆ ਬੋਡੀ ਬਿਲਡਿੰਗ ਦਾ ਸ਼ੋਅ ਆ, ਹੁਣ ਉਹ ਇਟਲੀ 'ਚ ਹੈ ਜੀ, ਸਪੇਨ 'ਚ ਆ, ਇੰਗਲੈਂਡ 'ਚ ਆ। ਅਤੇ ਮੇਰੀ ਇਹ ਕੋਸ਼ਿਸ਼ ਰਹੇਗੀ ਕਿ ਮੈਂ ਜਿਹੜਾ ਆ ਉੱਥੇ ਫਸਟ ਪਲੇਸ ਜਿਹੜੀ ਆ ਹਾਸਲ ਕਰਾਂ, ਗੋਲਡ ਮੈਡਲ ਜਿਹੜਾ ਆਪਣੇ ਇੰਡੀਆ ਲਈ ਲੈ ਕੇ ਆਵਾਂ ਜੀ ਉਹ। ਔਰ ਮੇਰੀ ਜਿਹੜੀ ਏਜ ਆ ਇਸ ਟਾਈਮ ਜੀ ਚਾਲੀ ਪੰਤਾਲੀ ਸਾਲ, ਚੁਤਾਲੀ ਤੋਂ ਪੰਤਾਲੀ ਸਾਲ ਹੈ ਜੀ। ਅਤੇ ਇਸ ਏਜ ਦੇ ਵਿੱਚ ਮਤਲਬ ਕਿ ਖੇਡਣਾ ਜਿਹੜਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਆ, ਪਰ ਫਿਰ ਵੀ ਮੇਰੇ ਕੋਰਟ ਨੇ, ਸਟਾਫ ਨੇ, ਸਾਰਿਆਂ ਨੇ ਸਾਥ ਦਿੱਤਾ ਵੀ ਨਹੀਂ, ਤੁਸੀਂ ਗੇਮ ਕਰ ਰਹੇ ਤਾਂ ਅੱਗੇ ਤੱਕ ਖੇਡੋ ਤੁਸੀਂ। ਤਾਂ ਅਸੀਂ ਸਭ ਦੀ ਕਿਰਪਾ ਨਾਲ ਜੀ ਅਸੀਂ ਅੱਗੇ ਤੱਕ ਖੇਡ ਰਹੇ ਹਾਂ ਜੀ ਹੁਣ।
ਤੁਸੀਂ ਕੰਮ ਕੀ ਕਰਦੇ ਹੋ ਜੀ ਵੈਸੇ ਹੁਣ?
ਕੰਮ ਜੀ ਮੈਂ ਰਾਜਪੁਰਾ ਕੋਰਟ ਦੇ ਵਿੱਚ ਇੱਕ ਐਜ਼ ਏ ਸਵੀਪਰ ਪੋਸਟ ਕਰਦਾ ਮੈਂ ਜੋਬ ਜੀ, ਅਤੇ ਜਿਹੜੀ ਉੱਥੇ ਜੀ ਮੇਰੀ ਸੈਲਰੀ ਆ ਉਹ ਨੌ ਹਜ਼ਾਰ ਰੁਪਏ ਹੈ ਜੀ। ਅਤੇ ਉਸ ਤੋਂ ਬਾਅਦ ਜੀ ਮੈਂ ਇੱਕ ਪਾਰਟ ਟਾਈਮ ਆਪਣਾ ਸਕਰੈਪ ਦਾ ਕੰਮ ਕੀਤਾ ਹੋਇਆ ਜੀ, ਕਿਉਂਕਿ ਨੌ ਹਜ਼ਾਰ 'ਚ ਜਿਹੜਾ ਗੁਜ਼ਾਰਾ ਨਹੀਂ ਹੁੰਦਾ, ਉੱਤੋਂ ਬੋਡੀ ਬਿਲਡਿੰਗ ਗੇਮ ਕਰਨੀ ਜੀ ਬਹੁਤ ਔਖੀ ਹੋ ਜਾਂਦੀ ਆ। ਅਤੇ ਮੈਂ ਪਾਰਟ ਟਾਈਮ ਜਿਹੜਾ ਆ ਮੇਰਾ ਸਕਰੈਪ ਦਾ ਕੰਮ ਹੈ, ਕਬਾੜ ਦਾ ਜੀ, ਅਤੇ ਉਹ ਮੈਂ ਦੋ ਕੰਮ ਮੈਂ ਕੀਤੇ ਹੋਏ ਆ ਜੀ। ਅਤੇ ਤੀਜਾ ਮੇਰੀ ਵਾਈਫ ਦਾ ਲੇਡੀਜ਼ ਟੇਲਰ ਦਾ ਜੀ, ਉਹ ਥੋੜ੍ਹੀ ਮੇਰੀ ਮਦਦ ਕਰਦੀ ਆ ਕਿ ਤੁਸੀਂ ਗੇਮ ਕਰੋ ਜੀ, ਮੈਂ ਤੁਹਾਡੇ ਨਾਲ ਹੈ, ਵੀ ਤੁਸੀਂ ਹੁਣ ਜੇ ਇਸ ਉਮਰ 'ਚ ਆ ਕੇ ਗੇਮ ਕਰਨੀ ਸ਼ੁਰੂ ਤੁਹਾਡਾ ਮਨ ਹੋਇਆ ਤਾਂ ਸ਼ੁਰੂ ਕਰੋ, ਵੀ ਮੈਂ ਤੁਹਾਡੇ ਨਾਲ ਆ, ਤੁਸੀਂ ਜਿੱਥੇ ਤੱਕ ਖੇਡਣਾ ਵੀ ਅਸੀਂ ਇਕੱਠਾ ਪਰਿਵਾਰ ਸਾਡਾ ਮਦਦ ਕਰਦਾ ਜੀ, ਵੀ ਅਸੀਂ ਇਕੱਠੇ ਖੇਡਾਂਗੇ ਜੀ। ਅਤੇ
ਤੁਸੀਂ ਪੰਜਾਬ ਸਰਕਾਰ ਵੱਲੋਂ ਕਦੇ ਮਦਦ ਮਿਲੀ ਹੈ ਕੋਈ, ਜਾਂ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਸਾਨੂੰ ਤਕਰੀਬਨ ਹਜੇ ਤੱਕ ਸਾਡੇ ਸਟਾਫ ਤੋਂ ਇਲਾਵਾ ਜਾਂ ਮੇਰੇ ਸਮਾਜ ਤੋਂ ਇਲਾਵਾ ਸਾਨੂੰ ਹੋਰ ਕੋਈ ਸਪੋਰਟ ਨਹੀਂ ਮਿਲੀ ਹਜੇ ਤੱਕ ਜੀ। ਬਸ ਸਾਡੇ ਜਿਹੜੇ ਕੋਰਟ ਦੇ ਜੱਜ ਸਾਹਿਬ ਨੇ, ਸਾਡਾ ਸਟਾਫ ਹੈ ਜੀ ਅਤੇ ਸਾਡਾ ਸਮਾਜ ਹੈ, ਬਸ ਸਾਡੀ ਉੱਥੋਂ ਤੱਕ ਹੀ ਜਿਹੜੀ ਮਦਦ ਹੈ। ਸਾਨੂੰ ਪੰਜਾਬ ਸਰਕਾਰ ਵੱਲੋਂ ਹਜੇ ਤੱਕ ਐਸੀ ਕੋਈ ਮਦਦ ਨਹੀਂ ਹੈ ਜੀ। ਅਤੇ ਮੈਂ ਗੁਜ਼ਾਰਿਸ਼ ਕਰੂੰਗਾ ਅਗਰ ਪੰਜਾਬ ਸਰਕਾਰ ਦੇ ਵੱਲੋਂ ਜਾਂ ਕੋਈ ਐਸੇ ਕਈ ਐਨ ਆਰ ਆਈ ਹੁੰਦੇ ਆ ਜੀ, ਹੈਲਪ ਵਾਸਤੇ ਦੁਨੀਆ ਵਾਸਤੇ ਆਉਂਦੇ ਆ ਜੀ, ਅਤੇ ਐਸੀ ਐਨ ਆਰ ਆਈ ਦੀ ਮੈਂ ਹੈਲਪ ਚਾਹੁੰਦਾ ਕਿ ਸਾਡੇ ਵਰਗੇ ਬੋਡੀ ਬਿਲਡਰਾਂ ਨੂੰ ਵੀ ਕੋਈ ਹੈਲਪ ਮਿਲਣੀ ਚਾਹੀਦੀ ਹੈ ਜੀ ਕਿਤੋਂ, ਕਿਉਂਕਿ ਦੁਨੀਆ ਬਾਹਰ ਤੋਂ ਬਹੁਤ ਪੈਸਾ ਭੇਜਦੀ ਆ ਕਈ ਕੰਮਾਂ ਲਈ ਜੀ। ਅਤੇ ਇਹ ਨਹੀਂ ਕਹਿੰਦਾ ਕਿ ਮੇਰੇ ਲਈ ਹੀ ਭੇਜੋ, ਮੈਂ ਕਹਿੰਦਾ ਅਗਰ ਕੋਈ ਵੀ ਬੋਡੀ ਬਿਲਡਰ ਕੋਈ ਅੱਛਾ ਕੋਈ ਪਲੇਅਰ ਹੈਗਾ ਪੂਰੇ ਪੰਜਾਬ 'ਚ, ਪੂਰੇ ਇੰਡੀਆ 'ਚ, ਤਾਂ ਉਹ ਮਦਦ ਹੋਣੀ ਚਾਹੀਦੀ ਹੈ ਉਹਨਾਂ ਦੀ ਜੀ।
ਤੁਸੀਂ ਹੁਣ ਦੀ ਨੌਜਵਾਨ ਪੀੜ੍ਹੀ ਨੂੰ, ਜਿਵੇਂ ਨਸ਼ਿਆਂ ਦਾ ਦੌਰ ਆ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਕਹਿ ਰਿਹਾ ਜੀ ਵੀ ਇਹ ਸਾਡੇ ਬੁੜਿਆਂ ਨੂੰ ਦੇਖ ਲਓ ਜੀ, ਵੀ ਜਿਹੜੇ ਹੁਣ ਤੱਕ ਪੰਤਾਲੀ ਸਾਲ ਤੱਕ ਖੇਡ ਰਹੇ ਆ, ਫਿੱਟ ਹੈ, ਅਤੇ ਵੀ ਜੇ ਨੌਜਵਾਨ ਜਿਹੜਾ ਨਸ਼ਾ ਨਾ ਕਰਨ, ਕੋਈ ਨਸ਼ੇ ਤੋਂ ਦੂਰ ਰਹਿਣ ਜੀ, ਉਹ ਮੇਰੇ ਤੋਂ ਵੀ ਵੱਧ ਖੇਡ ਸਕਦੇ ਆ ਜੀ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਐਡਵੋਕੇਟ ਸੰਜੇ ਬਾਲੀ ਜੀ, ਮੈਂ ਰਾਜਪੁਰਾ ਕੋਰਟ ਦੇ ਵਿੱਚ ਹੀ ਹਾਂ ਅਤੇ ਅੱਜ ਬਹੁਤ ਸਾਨੂੰ ਬੜਾ ਮਾਣ ਹੋਇਆ ਇਸ ਬੱਚੇ 'ਤੇ, ਮੁਕੇਸ਼ ਕੁਮਾਰ ਬਾਂਕੂ, ਵੈਸੇ ਅਸੀਂ ਪਿਆਰ ਨਾਲ ਇਹਨੂੰ ਬੁਲਾਉਂਦੇ ਹਾਂ ਜੀ। ਅਤੇ ਮੈਂ ਕਹਿੰਦਾ ਜੀ, ਅੱਜ ਦੇ ਦੌਰ ਦੇ ਵਿੱਚ ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਨਸ਼ਿਆਂ ਦਾ ਵਿੱਚ ਬੱਚੇ ਘ੍ਰਿਸਤ ਹੈ, ਅਤੇ ਅਸੀਂ ਤਾਂ ਆਪ ਇਹ ਇਹਦੀ ਦੇਖ ਕੇ ਉਪਲਬਧ ਵੀ ਵੀ ਅਸੀਂ ਤਾਂ ਆਪ ਸੋਚਦੇ ਹਾਂ ਵੀ ਇਹੋ ਜਿਹੇ ਬੱਚੇ ਘਰ ਘਰ ਪੈਦਾ ਹੋਣੇ ਚਾਹੀਦੇ ਆ ਸਾਡੇ ਸਮਾਜ ਦੇ ਵਿੱਚ। ਵਾਲਮੀਕੀ ਸਮਾਜ ਨੂੰ ਮੈਂ ਵੀ ਬਿਲੋਂਗ ਕਰਦਾ ਜੀ। ਅਤੇ ਜਿਵੇਂ ਹੁਣ ਦੇਖਿਆ ਆਪਾਂ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਮਿਸ਼ਨ ਸੀਗਾ, ਉਹ ਐਜੂਕੇਸ਼ਨ 'ਤੇ ਕਿੰਨਾ ਜ਼ੋਰ ਲਾਇਆ ਉਹਨਾਂ ਨੇ। ਮੈਂ ਕਹਿੰਦਾ ਐਜੂਕੇਸ਼ਨ ਦੇ ਨਾਲ ਨਾਲ ਜਿਹੜੀਆਂ ਵੀ ਸਾਡੀਆਂ ਪੰਜਾਬ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਸੰਸਥਾਵਾਂ ਵਾਲਮੀਕ ਸਮਾਜ ਦੇ ਵਿੱਚ ਵੀ, ਭਾਰਤੀ ਵਾਲਮੀਕ ਧਰਮ ਸਮਾਜ ਹੈ ਜਿਵੇਂ, ਇੰਟਰਨੈਸ਼ਨਲ ਲੈਵਲ ਤੇ ਵੀ ਆ ਉਹ ਉਹ ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਵੀ ਇਹੋ ਜਿਹੇ ਬੱਚੇ ਜਿਹੜੇ ਐਜੂਕੇਸ਼ਨ ਦੇ ਨਾਲ ਨਾਲ, ਆਪਾਂ ਐਜੂਕੇਸ਼ਨ ਦੇ ਤਾਂ ਜ਼ੋਰ ਦਿੰਦੇ ਆ, ਵੀ ਜਿਹੜੇ ਇਸ ਫੀਲਡ ਦੇ ਵਿੱਚ ਗੇਮਸ ਦੇ ਵਿੱਚ ਆਉਂਦੇ ਆ, ਉਹਨਾਂ ਦੀ ਵੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਮੈਂ ਆਪਣੇ ਸਮਾਜ ਨੂੰ ਵੀ ਕਹਿੰਦਾ, ਪੂਰੇ ਵੀ ਸਮਾਜ ਨੂੰ ਕਹਿੰਦਾ ਵੀ ਜਿਹੜੇ ਇਹਦੀ ਹੈਲਪ ਕਰ ਸਕਦੇ ਆ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਆ, ਉਹ ਇਹੋ ਜਿਹੇ ਬੱਚਿਆਂ ਦੀ ਹੈਲਪ ਕਰਕੇ ਅਸੀਂ ਕਿਤੇ ਤੋਂ ਕਿਤੇ ਇਹੋ ਜਿਹੇ ਬੱਚਿਆਂ ਨੂੰ ਲੈ ਕੇ ਜਾ ਸਕਦੇ ਹਾਂ, ਜਿਹਦੇ 'ਚ ਸਾਡੇ ਸਮਾਜ ਦਾ ਵੀ ਨਾਮ ਉੱਚਾ ਹੁੰਦਾ ਹੈ, ਸਾਡੇ ਦੇਸ਼ ਦਾ ਵੀ ਨਾਮ ਉੱਚਾ ਹੁੰਦਾ ਹੈ। ਤੇ ਇਸ ਕਰਕੇ ਅਸੀਂ ਤਾਂ ਇਹਨੂੰ ਫੇਰ ਵੀ ਸਾਡੇ ਵੱਲੋਂ ਬਹੁਤ ਬਹੁਤ ਇਹ ਵਧਾਈ ਦਾ ਪਾਤਰ ਹੈ। ਸਾਨੂੰ ਪਤਾ ਨਹੀਂ ਲੱਗਿਆ ਸੀ ਪਹਿਲਾਂ ਵੀ ਇਹ ਬੱਚੇ ਨੇ ਐਡੀ ਉਪਲਬਧੀ ਪ੍ਰਾਪਤ ਕੀਤੀ ਹੈ। ਨਹੀਂ, ਅਸੀਂ ਤਾਂ ਪਹਿਲਾਂ ਵੀ ਸੋਚਿਆ ਸੀ ਕਿ ਕੋਈ ਵੱਡਾ ਪ੍ਰੋਗਰਾਮ, ਹੁਣ ਅੱਜ ਵੀ ਗੱਲ ਕਰ ਰਹੇ ਸੀ ਵੀ ਇਹਦੇ ਵਾਸਤੇ ਰੱਖਾਂਗੇ, ਕਿਉਂਕਿ ਦੇਖੋ N B B U I ਜਿਹੜਾ ਉੱਥੇ ਕੰਪੀਟੀਸ਼ਨ ਲੜਿਆ, ਉਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਮੈਂ ਉਹ ਜੱਜਿਸ ਦਾ ਬਹੁਤ ਧੰਨਵਾਦੀ ਹਾਂ, ਜਿਹੜਾ ਉਹ ਸਾਡੇ ਸਟਾਫ ਹੈ, ਜਿਹੜਾ ਆਪਣਾ ਜੁਡੀਸ਼ਰੀ ਦਾ ਸਟਾਫ ਹੈ, ਜਿਨ੍ਹਾਂ ਨੇ ਇਸ ਬੱਚੇ ਦੀ ਇੰਨੀ ਮਦਦ ਕੀਤੀ। ਜੇ ਸਾਨੂੰ ਪਤਾ ਲੱਗਦਾ, ਅਸੀਂ ਖੁਦ ਕੁਛ ਨਾ ਕੁਛ ਇਹਦੀ ਹੈਲਪ ਜ਼ਰੂਰ ਕਰਦੇ। ਤੇ ਬੱਚੇ ਨੇ ਐਡੀ ਵੱਡੀ ਉਪਲਬਧੀ, ਸੈਕਿੰਡ ਪੋਜੀਸ਼ਨ ਤੇ ਆਇਆ ਇਹ। ਜੇ ਸ਼ਾਇਦ ਇਹਨੂੰ ਹੋਰ ਸ਼ੁਰੂ ਤੋਂ ਹੀ ਜੇ ਸਾਡਾ ਸਮਾਜ ਜਾਂ ਸਾਡੇ ਹੋਰ ਬੰਦੇ ਅੱਗੇ ਆਉਂਦੇ ਤਾਂ ਇਹਨੂੰ ਹੋਰ ਮਿਹਨਤ ਕਰਾਉਂਦੇ, ਤਾਂ ਪਤਾ ਨਹੀਂ ਇਹ ਕਿੱਥੇ ਤੋਂ ਕਿੱਥੇ ਅੱਜ ਉਪਲਬਧੀ ਪ੍ਰਾਪਤ ਕਰ ਸਕਦਾ ਸੀ। ਤੇ ਜਿਹੜੇ ਗਰੀਬੀ ਦੇ ਦੌਰ ਦੇ ਵਿੱਚ ਇਹ ਅੱਜ ਰਹਿ ਰਿਹਾ, ਤੇ ਸਾਨੂੰ ਖੁਦ ਮਹਿਸੂਸ ਹੁੰਦਾ ਵੀ ਯਾਰ, ਐਡੀ ਉਪਲਬਧੀਆਂ ਪ੍ਰਾਪਤ ਕਰਕੇ ਵੀ ਅੱਜ ਸਾਡੇ ਇਹਦੇ ਕੋਲ, ਬੱਚੇ ਕੋਲ ਕੁਝ ਨਹੀਂ ਹੈਗਾ। ਮੈਂ ਅਪੀਲ ਕਰਦਾ ਆਪਣੇ ਸਮਾਜ ਦੇ ਭਰਾਵਾਂ ਨੂੰ, ਜਿਹੜੀਆਂ ਸਾਡੀਆਂ ਵੱਡੀਆਂ ਵੱਡੀਆਂ ਸੰਸਥਾਵਾਂ, ਉਹ ਬੱਚੇ ਨੂੰ ਅਡੋਪਟ ਕਰਨ ਤੇ ਇਹਦੇ ਇਹਦੀ ਹੈਲਪ ਕਰਨ, ਤਾਂ ਕਿ ਇਹ ਬੱਚਾ ਹੋਰ ਤੋਂ ਅੱਗੇ ਤੋਂ ਉਪਲਬਧੀਆਂ ਪ੍ਰਾਪਤ ਕਰ ਸਕੇ। ਮੈਂ ਮੁਕੇਸ਼ ਨੂੰ ਵੀ ਕਹੂੰਗਾ ਕਿ ਜਿਸ ਫੀਲਡ ਦੇ ਵਿੱਚ ਤੁਸੀਂ ਹੈਗੇ ਆ, ਸਗੋਂ ਸਮਾਜ ਦੇ ਵਿੱਚ ਤੁਸੀਂ ਆਪਣੀਆਂ ਸੇਵਾਵਾਂ ਦਿਓ, ਤੇ ਉਰੇ ਬਹੁਤ ਬੰਦੇ ਹੈਗੇ ਆ ਜਿਹੜੇ ਤੁਹਾਡੀ ਹੈਲਪ ਵੀ ਕਰਨਗੇ। ਸਮਾਜ ਦੇ ਹੋਰ ਬੱਚਿਆਂ ਨੂੰ ਅੱਗੇ ਲੈ ਕੇ ਆਓ, ਤਾਂ ਕਿ ਜਿਹੜਾ ਇਹ ਨਸ਼ਿਆਂ ਦਾ ਵਿੱਚ ਦੌਰ ਚੱਲ ਰਿਹਾ ਉਹ ਵੀ ਖਤਮ ਹੋ ਸਕੇ ਤੇ ਸਾਡਾ ਸਮਾਜ ਜਿਹੜਾ ਹੋਰ ਤਰੱਕੀ ਕਰ ਸਕੇ। ਬਹੁਤ ਬਹੁਤ ਧੰਨਵਾਦ ਤੁਹਾਡਾ।